ਜਿਹੜੇ ਜਿਨ੍ਹਾਂ ਨੂੰ ਸੰਗਠਨ ਬਣੇ ਹੋਏ ਹੈ, ਕਲੱਬ ਬਣੇ, ਉਹਨਾਂ ਨੇ ਪੂਰਾ ਜਲੂਸ ਕੱਢਿਆ ਜੀ। ਉੱਥੇ ਅਸੀਂ ਵੀ ਸਮਝਦੇ ਕਿ ਇੰਨੀ ਬਰਸਾਤ ਵਿੱਚ ਕੰਮ ਨਹੀਂ ਹੋ ਸਕਦਾ, ਪਰ ਹੁਣ ਜਿਹੜੇ ਕੰਮ, ਹੁਣ ਨਿੱਝਰ ਰੋਡ ਹੈ, ਨਿੱਝਰ ਰੋਡ ਜਿੱਥੇ ਵਾਈ ਬਣਦਾ ਸੈਂਟਰਲ ਬੈਂਕ ਤੱਕ, ਉਹ ਪੱਕੀ ਰੋਡ ਬਣੀ ਹੋਈ ਹੈ। ਉੱਥੇ ਪੁਰਾਣੀ ਰੋਡ ਵੀ ਕਿੰਨੀ ਜਗ੍ਹਾ ਤਾਂ ਅਸੀਂ ਖੱਡੇ ਪੈ ਗਏ ਉੱਥੇ 1.5-1.5 ਫੁੱਟ ਦੇ। ਹੁਣ ਤੋਂ 20 ਦਿਨ ਪਹਿਲਾਂ ਭਰਾਉਂਦੇ ਵੀ ਰਹੇ ਆ। ਲਾਸਟ ਆ ਹੁਣ ਤਕਰੀਬਨ 1 ਮਹੀਨਾ ਹੋ ਚੱਲਿਆ। ਆਪਾਂ ਜਿੰਨੀ ਕੁ ਰਿਲੀਫ ਦੇ ਸਕਦੇ ਉਨੀ ਕੁ ਤਾਂ ਦੇ ਸਕਦੇ ਨਾ। ਜੇ ਹੁਣ ਅਸੀਂ ਕੌਂਸਲਰਾਂ ਨੇ ਵੀ ਜਲੂਸ ਕੱਢਣਾ ਸ਼ੁਰੂ ਕਰਤਾ, ਫਿਰ ਜ਼ਿਆਦਾ ਦਿੱਕਤ ਆ ਜਾਣੀ ਹੈ ਜੀ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਧਰਨਾ ਲਾਈਏ। ਮੇਰੀ ਬੇਨਤੀ ਸੁਣ ਲਓ ਪਹਿਲਾਂ, ਮੈਂ ਤੁਹਾਡਾ ਸਵਾਲ ਲੈ ਲਿਆ। ਹੁਣ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਵੀ ਇਕੱਠੇ ਹੋ ਕੇ ਧਰਨਾ ਲਾਈਏ ਔਰ ਤੁਹਾਡੇ ਕੋਲ ਪ੍ਰੈਸ਼ਰ ਬਣੇ ਤਾਂ ਤੁਸੀਂ ਕੰਮ ਕਰੋਗੇ। ਅਫਸਰ ਸਾਹਿਬਾਨ ਕੋਈ ਕੰਮ ਨਹੀਂ ਕਰ ਰਹੇ ਜੀ। ਈਓ ਸਾਹਿਬ ਨੇ ਵੀ ਹਦਾਇਤਾਂ ਦੇਤੀਆਂ, ਪ੍ਰਧਾਨ ਜੀ ਨੇ ਵੀ ਹਦਾਇਤਾਂ ਦੇਤੀਆਂ, ਐਮਐਲਏ ਸਾਹਿਬ ਦੀ ਵੀ ਗੱਲ ਕਰਾਤੀ, ਐਮਪੀ ਸਾਹਿਬ ਨੇ ਵੀ ਕਹਿਤਾ ਆ ਕੇ, ਲੇਕਿਨ ਪ੍ਰਸ਼ਾਸਨ ਜਿਹੜਾ ਆਪਣਾ ਅਫਸਰ ਹੈ, ਮੈਂ ਕਹਿੰਦਾ ਉਹਨਾਂ ਪਰ ਕੋਈ ਕੰਨ ਤੇ ਜੂੰ ਨਹੀਂ ਸਰਕੀ। ਜਿਹੜੇ ਕੰਮ ਪੋਸੀਬਲ ਹੈਗੇ, ਹੋਣ ਵਾਲੇ ਆ ਸਰ, ਉਹ ਤਾਂ ਕਰਾ ਦਿਓ। ਓਮ ਇਨਕਲੇਵ 'ਚ ਪਾੜ ਪਿਆ ਜੀ। ਪ੍ਰਧਾਨ ਜੀ ਨੂੰ ਸਵੇਰੇ 10 ਵਜੇ ਫੋਨ ਕਰਤਾ ਸੀ ਕਿ ਜੀ ਉੱਥੇ ਥੈਲੇ ਚਾਹੀਦੇ ਆ। ਈਓ ਸਾਹਿਬ ਨੂੰ ਵੀ ਕਿਹਾ, ਐਮਐਲਏ ਸਾਹਿਬ ਵੀ ਆਏ, ਮੌਕਾ ਦੇਖ ਕੇ ਗਏ। ਐਮਐਲਏ ਸਾਹਿਬ ਔਰ ਈਓ ਸਾਹਿਬ ਅਸੀਂ ਸੇਮ ਗੱਡੀ 'ਚ ਤੇ, ਕਿਹਾ ਕਿ ਥੈਲੇ ਅਰੇਂਜ ਕਰਾ ਦਿਓ। ਥੈਲੇ ਰਾਤ ਨੂੰ ਆਏ 7 ਵਜੇ। ਫਿਰ ਤੁਹਾਡੀ ਲੇਬਰ ਕਹਿੰਦੀ ਅਸੀਂ ਇੰਨੇ ਇੰਨੇ ਪਾਣੀ 'ਚ ਨਹੀਂ ਵੜਨਾ। ਅਗਲੇ ਦਿਨ ਫਿਰ, ਪ੍ਰਧਾਨ ਜੀ ਦੱਸੀ ਤੁਹਾਨੂੰ ਗੱਲ ਆ, ਗਵਾਹ ਨੇ, ਅਗਲੇ ਦਿਨ ਫਿਰ ਬੰਦੇ ਆਏ। ਅਗਲੇ ਦਿਨ ਲੇਬਰ ਚੌਂਕ ਤੋਂ ਮੈਨੂੰ ਲਿਆ ਕੇ ਨਾ ਜੀ ਲੇਬਰ ਲਾਣੀ ਸੀ, ਉਹ ਵੀ ਤਾਂ ਬੰਦੇ ਹੀ ਸੀ। ਆਪਣਾ ਮੁਲਾਜ਼ਮਾਂ ਨੂੰ ਪਤਾ ਕਿ ਸਾਨੂੰ ਕੋਈ ਟੈਨਸ਼ਨ ਨਹੀਂ, ਸਾਨੂੰ ਤਾਂ 5 ਵਜੇ ਸਾਡੀ ਛੁੱਟੀ ਹੈ, ਸਾਨੂੰ ਸੈਲਰੀਆਂ ਹਰੇਕ ਮਹੀਨੇ ਆ ਜਾਣੀਆਂ, ਉਹਨਾਂ ਨੂੰ ਸਿਰਦਰਦੀ ਲੈਣ ਦੀ ਕੀ ਲੋੜ ਹੈ ਜੀ? ਲੇਬਰ ਚੌਂਕ ਤੋਂ ਬੰਦੇ ਲਿਆ ਕੇ ਜੀ ਥੈਲੇ ਰਖਵਾਏ ਆ। ਜਿਹੜੇ ਕੰਮ ਪੋਸੀਬਲ ਹੈ ਸਰ, ਤੁਸੀਂ ਆਪਣੇ ਨੀਚੇ ਸਟਾਫ ਨੂੰ ਕਿਉਂ ਨਹੀਂ ਖਿੱਚਦੇ? ਜੇਈ ਸਾਹਿਬ ਹੈ, ਕਿੰਨੀ ਵਾਰ ਮੌਕਾ ਦਿਖਾ ਲਿਆ ਜੀ ਨਿੱਝਰ ਰੋਡ ਦਾ ਇਹਨਾਂ ਨੂੰ। ਜਿਹੜਾ ਅੱਗੇ 13 ਨੰਬਰ ਵਾਰਡ 'ਚ ਮੈਂ ਮੰਨਦਾ ਉੱਥੇ ਦਲਦਲ ਹੈ, ਉੱਥੇ ਗਟਕਾ ਪਊਗਾ, ਵੇਸਟੇਜ ਆਫ ਮਨੀ ਹੈ। ਜਿਹੜਾ ਰੋਡ ਪੱਕਾ ਹੈ, ਜਿੱਥੇ ਸਟਰੋਂਗ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਯਾਰ ਉਹ ਤਾਂ ਕਰ ਦੋ। ਉਹਦੇ ਪਿੱਛੇ ਮੈਨੂੰ ਮਹੀਨਾ ਹੋ ਗਿਆ, ਮੈਂ ਕਿੰਨੀ ਵਾਰ ਤੁਹਾਨੂੰ ਕਹਿ ਲਿਆ, ਈਓ ਸਾਹਿਬ ਨੂੰ ਕਹਿ ਲਿਆ, ਪ੍ਰਧਾਨ ਜੀ ਨੂੰ ਕਹਿ ਲਿਆ, ਤੁਹਾਨੂੰ ਉੱਪਰੋਂ ਐਮਐਲਏ ਸਾਹਿਬ ਨੇ ਵੀ ਕਹਿ ਲਿਆ, ਮੰਤਰੀ ਸਾਹਿਬ ਨੇ ਵੀ ਕਹਿ ਲਿਆ, ਡੀਸੀ ਸਾਹਿਬ ਵੀ ਆ ਕੇ ਆਰਡਰ ਕਰ ਗਏ।
ਨਹੀਂ, ਇੱਟਾਂ ਦੀ ਕੋਈ ਰੋੜੀ ਜੀ ਜਿਸ ਤਰ੍ਹਾਂ ਦੀ, ਉਹ ਨਹੀਂ ਪਾ ਸਕਦੇ ਖੱਡੇ ਤੇ ਕਮ ਸੇ
ਸਟਰੋਂਗ ਫਿਰ ਮੈਂ ਵੀਡੀਓ ਦੱਸਦਾ, 1 ਮਿੰਟ, 2 ਮਿੰਟ ਰੁਕ ਜਾ, ਮੈਂ ਤੁਹਾਨੂੰ ਵੀਡੀਓ ਦੱਸਦਾ। ਕੱਲ ਮੈਂ ਸਟਰੋਂਗ ਡਸਟ ਮੰਗਾਈ ਸੀ, ਨਿਰਾ ਮਿੱਟੀ, ਉਹਨੂੰ ਤੁਸੀਂ ਜਾ ਕੇ ਚੈੱਕ ਕਰੋ। ਵੀਡੀਓ ਤੁਹਾਡੇ ਕੋਲ ਮੈਂ ਭੇਜੀ ਨਹੀਂ, ਮੈਂ ਹੁਣ ਭੇਜ ਦਿੰਦਾ, ਠੇਕੇਦਾਰ ਨੂੰ ਭੇਜਤੀ ਸੀ। ਸਟਰੋਂਗ ਡਸਟ ਜਿਹੜਾ ਰੇਟ ਹੈ ਨਾ ਜੀ, 32-33 ਰੁਪਏ ਫੁੱਟ ਆਉਂਦਾ ਹੈ, ਜਿਹੜਾ ਉਹ ਮੰਗਾਇਆ ਨਾ 24 ਰੁਪਏ ਫੁੱਟ ਹੈ। ਯਾਰ ਹੁਣ ਤਾਂ ਕਮ ਸੇ ਕਮ ਤਰਸ ਕਰ ਲਓ ਸ਼ਹਿਰ ਤੇ, ਸਾਡਾ ਜਲੂਸ ਕਾਹਤੇ ਨਿਕਲ ਰਿਹਾ? ਹੁਣ ਦੇਖੋ ਮਜਬੂਰਨ ਸਾਨੂੰ ਹੁਣ ਆਹ ਚੀਜ਼ਾਂ ਕਰਨੀਆਂ ਪੈਣੀਆਂ। ਮੈਂ ਤੁਹਾਨੂੰ ਨਾ 2-4 ਦਿਨ ਦਾ ਟਾਈਮ ਦਿੰਦਾ ਜੀ, 2-4 ਦਿਨ ਦੇ ਵਿੱਚ ਜੇ ਨਿੱਝਰ ਰੋਡ ਦੀ ਹਾਲਤ ਨਾ ਠੀਕ ਹੋਈ ਤਾਂ ਮੈਂ ਭੁੱਖ ਹੜਤਾਲ ਤੇ ਬੈਠੂੰਗਾ ਔਰ ਮੇਰੇ ਨਾਲ ਸਾਰੇ ਐਮਸੀ ਸਾਹਿਬਾਨ ਵੀ ਬੈਠਣਗੇ, ਇਹ ਸਹਿਮਤ ਹੋਣਗੇ।
ਨਾ, ਠੀਕ ਹੈ ਜੀ।
ਪ੍ਰਧਾਨ ਜੀ, ਮੈਂ ਅੱਜ ਬੈਠਣਾ, ਤੁਸੀਂ ਕਿਹਾ ਇਹਨਾਂ ਨੂੰ ਟਾਈਮ ਦੇ ਦਿਓ, 4 ਦਿਨ ਦਾ ਤੁਹਾਡੇ ਕੋਲ ਟਾਈਮ ਹੈ, ਨਹੀਂ ਤਾਂ ਉਹਦੇ ਬਾਅਦ ਸਣੇ ਪ੍ਰਧਾਨ ਅਸੀਂ ਪ੍ਰਸ਼ਾਸਨ ਦੇ ਖਿਲਾਫ ਅਸੀਂ ਧਰਨਾ ਲਾਵਾਂਗੇ। ਯਾਰ ਅਸੀਂ ਲੋਕਾਂ ਨੂੰ ਕਿਆ ਮੂੰਹ ਦਿਖਾਈਏ?
ਜੇਈ ਸਾਹਿਬ, ਜਵਾਬ ਦਿਓ ਜੀ, ਤੁਹਾਡੇ ਨਾਲ ਜ਼ਿਆਦਾ ਗੱਲ ਹੁੰਦੀ ਹੈ, ਕਿੰਨੀ ਵਾਰ ਤੁਹਾਨੂੰ ਕਹਿ ਲਿਆ।
ਸਰ, ਲੋਕਾਂ ਦਾ ਠੇਕੇਦਾਰ ਅੰਦਰ ਬੈਠਾ ਹੈ ਕਮਰੇ ਦੇ ਵਿੱਚ, ਉਹ ਕਹਿੰਦਾ ਮੈਂ 12 ਤਰੀਕ ਨੂੰ ਕੰਮ ਸ਼ੁਰੂ ਕਰ ਦਿਆਂਗੇ।
ਸਰ, ਲੁੱਕ ਵਾਲਾ ਉਹ 60 ਲੱਖ ਦਾ ਕੰਮ ਅਲੱਗ ਹੈ ਜੀ, ਉਹਨੂੰ ਛੱਡ ਦਿਓ ਜੀ।
ਸਰ, ਐਸੇ ਉਹਨੂੰ ਨਹੀਂ ਠੀਕ ਕਰਨਾ ਕਿਸੇ ਹੋਰ ਕੋਲ ਠੀਕ ਕਰਵਾ ਦਈਏ।
ਸਰ, ਜਿਹੜਾ ਹੋਰ, ਇੱਕ ਮਿੰਟ ਜੇਈ ਸਾਹਿਬ, ਮਾਡਲ ਟਾਊਨ ਵਿੱਚ ਤੁਸੀਂ ਮੇਰੀ ਮਰਜ਼ੀ ਤੋਂ ਬਿਨਾਂ ਮੇਰਾ ਕੰਮ ਕੋਈ ਪਾਸ ਸੀ, ਤੁਸੀਂ ਉਹ ਕਰਾਤਾ। ਜਿੱਥੇ ਹੁਣ ਮੈਂ ਕਹਿ ਰਿਹਾ ਯਾਰ, ਤੁਸੀਂ ਮੇਰੇ ਕਹੇ ਤੇ ਮੇਰਾ ਖੱਡੇ ਨਹੀਂ ਭਰਾ ਸਕਦੇ, ਮੈਂ ਪੱਲੇ ਤੇ ਕਰਾ ਲਵਾਂ।
ਉਹ ਕੰਮ ਮੈਂ ਕਹਿੰਦਾ ਮੁੰਡਾ ਲੱਗੇ ਦਾ ਕੰਮ ਕਰੇ ਕਰਦਾ, ਮੁੰਡਾ ਸਮਾਨ ਸੁੱਟੇ ਕਰਦਾ, ਕਰ ਦੇਗਾ ਇੱਕ ਦੋ ਦਿਨ 'ਚ ਹੀ ਕਰੇਗਾ।
ਤੁਸੀਂ ਕਹਿ ਦੋ ਸਾਤੇ ਨਹੀਂ ਹੁੰਦਾ, ਮੈਂ ਪੱਲੇ ਤੇ ਕਰਾ ਲੈਂਦਾ।
ਅੱਜ ਨਹੀਂ ਲੱਗੇ ਬੰਦੇ ਉੱਥੇ।
ਤੁਸੀਂ ਮੈਨੂੰ ਕਿਹਾ ਕਿ ਸਾਡਾ ਰੇਟ ਉੱਥੇ 22-23 ਰੁਪਏ ਆਂਦਾ ਹੈ।
ਅੱਜ ਉਹ ਦੁਕਾਨਦਾਰ ਦਾ
ਮੈਂ ਤੁਹਾਨੂੰ ਇਹ ਵੀ ਕਹਿ ਲਿਆ ਕਿ 22-23 ਰੁਪਏ ਤੁਸੀਂ ਦੇ ਦਿਓ, ਜਿਹੜੇ ਉੱਪਰ ਵਾਲੇ 32-33 ਰੁਪਏ ਫੁੱਟ ਮਾਲ ਮੈਂ ਮੰਗਾ ਲੈਂਦਾ, ਉਹ ਪੈਸੇ ਮੈਂ ਦੇ ਦਿੰਦਾ।
ਮੇਰੀ ਬੇਨਤੀ ਸੁਣੋ, ਅੱਜ ਮੁੰਡਾ ਲੱਗੇ ਦਾ ਕੰਮ ਕਰਨਾ ਕਿ ਨਹੀਂ?
ਮੈਂ ਤਾਂ ਬਾਈ ਜੀ ਲੋਕਾਂ ਨੂੰ ਮੂੰਹ ਦਿਖਾਣਾ, ਤੁਸੀਂ ਅੱਜ ਇੱਥੇ ਹੋ, ਤੁਸੀਂ ਕੱਲ ਨੂੰ ਕਿਤੇ ਹੋਰ ਚਲੇ ਜਾਣਾ ਜੇਈ ਸਾਹਿਬ।
ਅੱਜ ਨਹੀਂ ਲੱਗੀ ਲੇਬਰ ਉੱਥੇ।
ਮੈਂ ਬੜੇ ਅੱਜ ਨਾ ਮੈਂ ਤੁਹਾਨੂੰ ਇੱਕ ਮਹੀਨੇ ਤੋਂ ਬਾਰ-ਬਾਰ ਬੇਨਤੀਆਂ ਕਰ ਰਿਹਾ, ਤੁਸੀਂ ਮੇਰੀ ਇੱਕ ਨਹੀਂ ਸੁਣੀ। ਔਰ ਇਹਦੇ ਬਾਰੇ ਸਾਰਿਆਂ ਨੂੰ ਪਤਾ ਨਾ, ਈਓ ਸਾਹਿਬ ਮਨਾ ਕਰ ਸਕਦੇ, ਨਾ ਪ੍ਰਧਾਨ ਜੀ ਮਨਾ ਕਰ ਸਕਦੇ, ਨਾ ਕੋਈ ਹੋਰ ਮਨਾ ਕਰ ਸਕਦਾ। ਜਿਹੜੇ ਉਹ ਖੱਡੇ, ਉਹ ਤਾਂ ਪੋਸੀਬਲ ਹੈ ਨਾ, ਉਹ ਤਾਂ ਆਪਾਂ ਭਰ ਸਕਦੇ ਹਾਂ।
ਸਰ, ਅੱਜ ਕੰਮ ਲਾਇਆ ਤੇ ਹੈ ਮੁੰਡੇ ਨੇ ਉਹ।
ਉਹ ਸਰ ਅੱਜ ਵੀ ਨਹੀਂ ਲੱਗਿਆ ਹੋਇਆ। ਅੱਜ ਵੀ ਮੈਂ 11 ਵਜੇ ਤੱਕ ਕਿਹਾ ਸੀ ਕਿ 11 ਵਜੇ ਤੱਕ ਜੇ ਕੰਮ ਨਾ ਸ਼ੁਰੂ ਹੋਇਆ ਨਾ, ਤਾਂ ਫਿਰ ਹਜੇ ਤੱਕ ਕੰਮ ਨਹੀਂ ਸ਼ੁਰੂ ਹੋਇਆ ਜੀ।
ਹਾਂਜੀ ਹਾਂਜੀ।